ਚਲਾਤਾ।
ਹਾਂਜੀ।
DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੇਹਲੇਵਾਲਾ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਫਾਜ਼ਿਲਕਾ 'ਚ ਵਸਿਆ ਹੋਇਆ ਇੱਕ ਪਿੰਡ ਖੁਡੰਜ, ਬਿਲਕੁਲ ਜਿਹੜਾ ਨਹਿਰਾਂ ਦੇ ਨਾਲ ਆ ਤੇ ਰੋੜਾਂ ਵਾਲੀ ਮੰਡੀ ਦੇ ਨੇੜੇ ਆ। ਸੋ ਖੁਡੰਜ ਪਿੰਡ 'ਚ ਅਸੀਂ ਨਰੇਗਾ ਵਾਲੇ ਵੀਰਾਂ ਕੋਲੇ ਪਹੁੰਚੇ ਹਾਂ। ਉੱਥੇ ਸਾਡੇ manrega majdoor ਜਾਗਰੂਕਤਾ ਯੂਨੀਅਨ punjab ਦੇ punjab ਬਾਡੀ ਦੇ ਜਿਹੜੇ ਪਰਮਿੰਦਰ ਸਿੰਘ ਜੀ ਚੱਕ ਜਾਨੀ ਸਰ, ਉਹਨਾਂ ਨੇ ਜਿਹੜੀ ਨਰੇਗਾ ਵਾਲੇ ਵੀਰਾਂ ਨਾਲ ਕਾਮਿਆਂ ਨਾਲ ਆ ਕੇ ਗੱਲਬਾਤ ਕਰੀ ਹੈ ਤੇ ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਆਪਾਂ। ਪਰਮਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ। ਕੀ ਗੱਲਬਾਤ ਕਰੀ ਹੈ ਜੀ ਤੁਸੀਂ ਇੱਥੇ ਪਹੁੰਚ ਕੇ ਸਾਰਿਆਂ ਨੂੰ?
ਇਹਨਾਂ ਦਾ ਹੀ ਜਿਹੜਾ ਕੰਮ ਰਹਿੰਦਾ ਸੀਗਾ ਉਹਦੇ ਬਾਰੇ ਕੀਤੀ ਹੈ ਗੱਲਬਾਤ। ਇਹ ਕਹਿੰਦੇ ਵੀ ਸਾਡੀ ਦਿਹਾੜੀ ਘੱਟ ਹੈ, ਸਾਨੂੰ ਪੂਰਾ ਮਿਲਣਾ ਚਾਹੀਦਾ ਹੱਕ ਸਾਡੀ ਦਿਹਾੜੀ ਦਾ। ਜਿਹੜੇ ਸਾਡੇ ਕੋਈ ਆਸੇ ਪਾਸੇ ਹੈਗੇ ਆ ਕਮੇਟੀ ਦੇ ਮੈਂਬਰ, ਉਹ ਸਾਡੇ ਨਾਲ ਰਲਣ।
ਕੀ ਤੋਂ ਮੰਗ ਕਰਦੇ ਆ ਤੁਸੀਂ ਦਿਹਾੜੀ ਵਧਾਉਣ ਵਾਸਤੇ?
ਅਸੀਂ ਸਰਕਾਰ, ਸੈਂਟਰ ਸਰਕਾਰ ਤੋਂ ਮੰਗਦੇ ਮੰਗ ਕਰਦੇ ਹਾਂ ਜੀ ਸਾਡੀ ਦਿਹਾੜੀ ਵਧਾਈ ਜਾਵੇ।
ਸੋ ਪਰਮਿੰਦਰ ਸਿੰਘ ਦਾ ਕਹਿਣਾ ਜੀ ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਦਿਹਾੜੀ ਵਧਾਈ ਜਾਵੇ। ਸੋ ਸੈਂਟਰ ਸਰਕਾਰ ਨੂੰ ਵੀ ਮੰਗ ਕਰਦੇ ਹਾਂ ਔਰ ਸਾਡੀ ਜਿਹੜੀ ਅਪੀਲ ਹੈ punjab ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿਵੇਂ ਹੋਰ ਸਾਰੀਆਂ ਸੰਸਥਾਵਾਂ ਨਾਲ, ਸਾਰੀਆਂ ਜਥੇਬੰਦੀਆਂ ਨਾਲ ਜਿਹੜਾ ਸ਼ੇਅਰ ਕੀਤਾ ਜਾਂਦਾ ਤੇ ਜਿਹੜਾ ਮਜ਼ਦੂਰਾਂ ਨਾਲ ਵੀ ਜਿਹੜਾ ਸ਼ੇਅਰ ਕਰਿਆ ਜਾਵੇ, ਜਿਵੇਂ ਸੈਂਟਰ ਸਰਕਾਰ ਜਿੰਨੀ ਦਿਹਾੜੀ ਦਿੰਦੀ ਹੈ ਉਨੀ ਸਾਡੀ ਬਣਦਾ ਹੱਕ ਜਿਹੜਾ punjab ਸਰਕਾਰ ਵੀ ਸਾਡੇ ਨਾਲ ਸ਼ੇਅਰ ਕਰੇ। ਸੋ ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਬੰਦ ਕਰ।
ਸੋ ਭੈਣੇ, ਬਜ਼ੁਰਗੋ, ਤੁਹਾਨੂੰ ਕਿਵੇਂ ਲੱਗੀ ਮੇਰੀ ਗੱਲਬਾਤ? ਕੋਈ
ਬਹੁਤ ਵਧੀਆ, ਬਹੁਤ ਵਧੀਆ ਲੱਗੀ ਜੀ। ਜੇ ਸਾਡੇ ਪਿੰਡ 'ਚ ਕੰਮ ਹੋ ਜਾਵੇ ਨਾ ਤੇ ਖਬਰਾਂ ਅਸੀਂ ਕਾਮਯਾਬ ਹੋ ਜਾਈਏ।
ਹੋਊਗਾ। ਅਸੀਂ ਅਸੀਂ ਮੇਰੀ ਗੱਲ ਸੁਣੋ, ਕੱਲ ਨੂੰ ਤੁਹਾਡੇ ਤੇ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ, ਤੁਸੀਂ ਸਾਨੂੰ ਇੱਕ ਫੋਨ ਮਾਰੋ, ਅਸੀਂ ਦੋ ਸੌ ਬੰਦਾ ਤੁਹਾਡੇ ਕੋਲੇ ਆ ਕੇ ਖੜਾਂਗੇ, ਪਰ ਖੜਾਂਗੇ ਤਾਂ ਜੇ ਸਾਡੀ ਯੂਨੀਅਨ ਨਾਲ ਜੁੜੋਗੇ।
ਤੁਸੀਂ ਸੈੱਟ ਹੋਵੋਗੇ ਸਰ, ਇੱਕ ਸਾਈਡ ਹੋਵੋਗੇ ਫੇਰ ਹੀ ਕੋਈ ਗੱਲ ਸੁਣੂ, ਜੇ ਇੱਕ ਸਾਈਡ ਹੋਏ ਨਾ ਫਿਰ ਗੱਲ ਸੁਣਦਾ।
ਦੋ ਸੌ ਛਿਆਨਵੇਂ ਪਿੰਡ ਆ, ਜੇ ਇੱਕ ਪਿੰਡ 'ਚ ਮੈਂ ਫੋਨ ਮਾਰਦਾ ਨਾ ਵੀ ਦਸ ਬੰਦੇ ਆਉਣੇ ਚਾਹੀਦੇ ਤਾਂ ਕੈਲਕੂਲੇਸ਼ਨ ਹੀ ਨਹੀਂ ਹੋਣੀ ਵੀ ਕਿੰਨੇ ਬੰਦੇ ਇਕੱਠੇ ਹੋ ਗਏ।
ਇਹ ਨਹੀਂ ਬੱਦੇ ਵੀ ਆਪਾਂ ਇਹਦੇ
ਜਿਹੜੇ ਪ੍ਰਧਾਨ ਨੂੰ ਮੰਨ ਲਓ ਇਹ ਕੱਲ ਨੂੰ ਇਹਨੂੰ ਪ੍ਰਧਾਨ ਬਣਾਉਣੇ ਆ, ਆਪਾਂ ਇਹਨੂੰ ਬਣਾਉਣੇ ਆ, ਇਹਨੂੰ ਮੈਂ ਕਹਦਾ ਵੀ ਦਸ ਬੰਦੇ ਲੈ ਕੇ ਫਲਾਣੇ ਥਾਂ ਆ ਜਾ, ਇਹ ਨਾ ਜਾਊਗਾ?
ਜਾਣਾ ਪਊਗਾ।
ਨਹੀਂ ਬਾਈ, ਸਾਡੇ ਲਈ ਤਾਂ ਬਾਈ ਠੀਕ ਆ, ਬਹੁਤ ਚਿਰ ਦਾ ਕੰਮ ਕਰਾਈ ਜਾਂਦਾ, ਇੱਜ਼ਤ ਨਾਲ ਬੋਲਦਾ। ਐ ਜਦੋਂ ਨਹੀਂ ਆਖੇ ਲੱਗਦੀ ਉਦੋਂ ਤਾਂ ਬਾਈ ਤੈਨੂੰ ਪਤਾ ਮਾੜਾ ਮੋਟਾ ਝਿੜਕਣੀਆਂ ਵੀ ਪੈ।
ਮਾੜਾ ਮੋਟਾ ਤਾਂ ਹੁਣ ਨੋ ਸੱਸ ਵੀ ਲੜਦੀਆਂ ਹੀ।
ਨਹੀਂ ਨਹੀਂ ਠੀਕ ਹੈ, ਵੈਸੇ ਇੱਜ਼ਤ ਨਾਲ ਸਾਨੂੰ ਬੋਲਦਾ, ਇੱਜ਼ਤ ਨਾਲ ਰਹਿੰਦਾ, ਬੰਦੇ ਸਹੀ ਹੈ ਜਿਹੜੇ ਕੰਮ।
ਸੱਸ ਵੀ ਉਦੋਂ ਹੀ ਬੋਲਦੀ ਹੈ ਜਦੋਂ ਨੂੰਹ ਆਖੇ ਨਹੀਂ ਲੱਗਦੀ, ਨਹੀਂ ਤਾਂ ਸੱਸ ਦਾ ਵੀ ਜੀ ਨਹੀਂ ਕਰਦਾ ਬੋਲਣ ਨੂੰ।
ਉਹ ਲੜਨ ਨਾਲ ਤਾਂ ਰੌਣਕ ਨਹੀਂ ਬਣਨੀ।
ਬਸ ਆਪਾਂ ਨੂੰ ਕੱਲਾ ਕਰਨੈਲ ਨਹੀਂ, ਕਮੇਟੀ ਆਪਾਂ ਦਸਾਂ ਬੰਦਿਆਂ ਦੀ ਬਣਾਉਣੀ ਆ, ਸਾਰਿਆਂ ਨੂੰ ਰਲਾ ਕੇ।
ਰੋਟੀ ਨਹੀਂ ਖਾਣੀ ਹੁੰਦੀ
ਗਿਆਰਾਂ
ਸਾਰੇ ਪਿੰਡ ਦੀ ਸਹਿਮਤੀ ਨਾਲ ਬਣਨੀ।
ਸਾਰੇ ਪਿੰਡ ਦੀ ਸਹਿਮਤੀ ਨਾਲ।
ਡੇਢ ਸੌ ਬੰਦਾ ਹੈ, ਡੇਢ ਸੌ ਬੰਦਾ ਨਾ
ਹੋ ਗਿਆ, ਆਪਾਂ ਦੱਸਤਾ।
ਡੇਢ ਸੌ ਬੰਦਾ ਇਕੱਠਾ ਕਰ ਲਓ, ਜਿੱਦੇ ਮਰਜ਼ੀ ਮੈਨੂੰ ਟਾਈਮ ਦੇ ਦਿਓ। ਜੇ ਕਹੋਗੇ ਮੈਂ punjab ਦੇ ਪ੍ਰਧਾਨ ਨੂੰ ਵੀ ਇੱਥੇ ਬੁਲਾ ਦੂੰ।
ਮੀਤ ਪ੍ਰਧਾਨ ਨੂੰ ਦੋਨੇ ਪ੍ਰਧਾਨ ਪ੍ਰਧਾਨ punjab ਦੇ ਪ੍ਰਧਾਨ ਵੀ ਬੁਲਾ ਦੂੰ, ਆਪਣੇ ਜ਼ਿਲ੍ਹੇ ਦਾ ਪ੍ਰਧਾਨ ਵੀ ਉੱਤੇ ਲੈ ਆਵਾਂਗੇ, ਠੀਕ ਹੈ? ਇੱਕ ਦਿਨ ਮੀਟਿੰਗ ਫੇਰ ਰੱਖ ਲਓ ਤੇ ਗਿਆਰਾਂ ਮੈਂਬਰੀ
ਪੁੱਛ ਲਓ, ਪੁੱਛ ਲਓ ਜੇ ਕੋਈ ਰਹਿੰਦੀ ਤਾਂ ਹੈ।
ਹਾਂ, ਜੇ ਕੋਈ ਗੱਲ
ਪੁੱਛ ਲਓ ਜੇ ਕੋਈ ਗੱਲ ਹੈਗੀ ਤਾਂ ਹੁਣ ਤਾਂ।
ਗੱਲ ਗੱਲ ਜਿਹਨੇ ਕਰਨੀ।
ਇੱਕ ਮੈਨੂੰ
ਹਾਂ, ਦਿਮਾਗ ਲਾਓ।
ਇੱਕ ਸਾਡੇ ਬਣਾ ਦਾਂਗੇ।
ਬਸ ਕਰ।
Delhi crime national news, ਨਜ਼ਰ ਸਭ ਪਰ।